ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਅਨੋਖੇ ਸਫ਼ਰ ਤੇ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੇ ਤੁਸੀਂ ਦਰਸ਼ਨ ਕਰੋਗੇ। ਨਾਲ ਹੀ ਤੁਹਾਨੂੰ ਦੱਸਾਂਗੇ ਅਮਰ ਸ਼ਹੀਦ baba deep singh ji ਦੇ ਜੀਵਨ ਬਾਰੇ ਅਤੇ ਆਪਾਂ ਦੇਖਾਂਗੇ ਕਿ ਕਿਵੇਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਪਹੁੰਚੀ ਹੈ। ਉੱਥੇ ਹੀ ਵਿਸ਼ਾਲ ਪੱਧਰ ਤੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਮੇਲੇ ਦਾ ਆਨੰਦ ਸੰਗਤਾਂ ਵੱਲੋਂ ਮਾਣਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਰ ਸਾਲ ਇਸੇ ਜਗ੍ਹਾ ਤੇ ਮੇਲੇ ਦਾ ਆਗਾਜ਼ ਹੁੰਦਾ ਹੈ। ਅਮਰ ਸ਼ਹੀਦ baba deep singh ji ਦੇ ਜਨਮ ਦਿਹਾੜੇ ਨੂੰ ਸਮਰਪਿਤ ਮੇਲਾ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਲਗਾਇਆ ਜਾਂਦਾ ਹੈ, ਜਿੱਥੇ ਕਿ ਗੁਰਬਾਣੀ ਦੇ ਨਾਲ ਸਿੱਖੀ ਦੇ ਨਾਲ ਜੋੜਨ ਦੇ ਲਈ ਸੰਤ ਮਹਾਂਪੁਰਖ ਵੀ ਆਉਂਦੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਭਾਈਚਾਰੇ ਸਮੇਤ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਪਹੁੰਚਦੇ ਨੇ। Baba deep singh ji shaheed ਦਾ ਜਨਮ ਅੰਮ੍ਰਿਤਸਰ ਦੇ ਪਿੰਡ ਪਹੂਵਿੰਡ ਵਿੱਚ ਹੋਇਆ ਸੀ। baba deep singh ji ਬੜੇ ਉੱਚੇ ਲੰਮੇ, ਬਲਵਾਨ ਤੇ ਦਲੇਰ ਸੂਰਮੇ ਸਨ। ਆਪ ਨੇ ਸ੍ਰੀ guru gobind singh ji ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਬੰਦਾ ਸਿੰਘ ਬਹਾਦਰ ਵੱਲੋਂ ਮੁਗਲ ਹਕੂਮਤ ਵਿਰੁੱਧ ਕੀਤੇ ਸੰਘਰਸ਼ 'ਚ ਆਪ ਨੇ ਭਰਪੂਰ ਸ਼ਮੂਲੀਅਤ ਕੀਤੀ। ਉਹ ਸ਼ਹੀਦਾਂ ਦੀ ਮਿਸਲ ਦੇ ਮੁਖੀ ਸਿੰਘਾਂ 'ਚੋਂ ਸਨ। ਜਿੱਥੇ ਆਪ ਸੂਰਬੀਰ ਤੇ ਨਿਰਵੈਰ ਯੋਧੇ ਸਨ, ਉੱਥੇ ਆਪ ਆਪਣੇ ਸਮੇਂ ਦੇ ਸਭ ਤੋਂ ਉੱਚੇ ਸਿੱਖ ਵਿਦਵਾਨਾਂ ਵਿੱਚੋਂ ਵੀ ਇੱਕ ਸਨ।
ਆਪ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਨਿਵਾਸ ਰੱਖਦੇ ਸਨ। ਆਪ ਨੂੰ ਗੁਰਬਾਣੀ ਲਿਖਣ ਦਾ ਬਹੁਤ ਸ਼ੌਕ ਸੀ। ਅਹਿਮਦ ਸ਼ਾਹ ਅਬਦਾਲੀ ਦੇ ਹੁਕਮ ਦੇ ਨਾਲ ਅੰਮ੍ਰਿਤਸਰ ਨੂੰ ਲੁੱਟਿਆ ਗਿਆ। ਸ੍ਰੀ ਦਰਬਾਰ ਸਾਹਿਬ ਨੂੰ ਤੋਪਾਂ ਨਾਲ ਢਾਇਆ ਗਿਆ ਤੇ ਸਰੋਵਰ ਨੂੰ ਮਿੱਟੀ ਦੇ ਨਾਲ ਪੂਰਿਆ ਗਿਆ। ਜਦੋਂ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਦੀ ਖਬਰ ਸ੍ਰੀ ਦਮਦਮਾ ਸਾਹਿਬ ਪਹੁੰਚੀ ਤਾਂ ਬਾਬਾ ਦੀਪ ਸਿੰਘ ਦੇ ਮਨ ਨੂੰ ਤੀਰ ਜਿਹਾ ਵੱਜਾ। ਆਪ ਨੇ ਅੰਮ੍ਰਿਤਸਰ ਪਹੁੰਚ ਕੇ ਇਸ ਬੇਅਦਬੀ ਦਾ ਬਦਲਾ ਲੈਣ ਦਾ ਫੈਸਲਾ ਕਰ ਲਿਆ। ਆਪ ਨੇ ਅਰਦਾਸਾਂ ਸੋਧਿਆ ਤੇ ਤੁਰ ਪਏ। ਪੰਜ ਸੌ ਸਿੰਘਾਂ ਦਾ ਜੱਥਾ ਉਹਨਾਂ ਨਾਲ ਤਿਆਰ ਹੋਇਆ। ਰਾਹ ਵਿੱਚ ਬਹੁਤ ਸਾਰੇ ਸਿੰਘ ਆਪ ਦੇ ਨਾਲ ਰਲਦੇ ਗਏ। ਤਰਨਤਾਰਨ ਤਾਂ ਪਹੁੰਚਣ ਤੱਕ ਉਹਨਾਂ ਦੇ ਨਾਲ ਪੰਜ ਹਜ਼ਾਰ ਸਿੰਘਾਂ ਦਾ ਜੱਥਾ ਬਣ ਗਿਆ। ਉਧਰੋਂ ਲਾਹੌਰ ਦੇ ਸੂਬੇ ਨੇ ਵੀ ਜਹਾਨ ਖਾਨ ਦੀ ਅਗਵਾਈ ਹੇਠ ਗੋਹਲਵੜ ਨੇੜੇ ਨਾਕਾ ਲਾਇਆ ਹੋਇਆ ਸੀ। ਦੋਹਾਂ ਦਲਾਂ ਦਾ ਗੋਹਲਵੜ ਪਿੰਡ ਲਾਗੇ ਟਾਕਰਾ ਹੋਇਆ। ਸਿੰਘਾਂ ਨੇ ਅਜਿਹੀ ਸੂਰਬੀਰਤਾ ਦਿਖਾਈ ਕਿ ਜਹਾਨ ਖਾਨ ਮਾਰਿਆ ਗਿਆ ਅਤੇ ਸ਼ਾਹੀ ਫੌਜ 'ਚ ਭਾਜੜਾਂ ਪੈ ਗਈਆਂ। ਇੰਨੇ ਚਿਰ ਨੂੰ ਹਾਜੀ ਅਤਾਈ ਖਾਨ ਵੀ ਫੌਜ ਤੇ ਤੋਪਾਂ ਲੈ ਕੇ ਪਹੁੰਚ ਗਿਆ। ਫਿਰ ਬਹੁਤ ਹੀ ਘਮਸਾਨ ਦੀ ਲੜਾਈ ਹੋਈ। ਸਿੱਖ ਲੜਦੇ ਲੜਦੇ ਅਗਾਂਹ ਵੱਧਦੇ ਗਏ। ਜਦੋਂ ਅੰਮ੍ਰਿਤਸਰ ਸ਼ਹਿਰ ਦੇ ਕੁਝ ਬਾਹਰ ਹੀ ਸਨ ਤਾਂ ਜਮਾਲ ਖਾਨ ਨਾਲੋਂ ਹੱਥੋਂ ਹੱਥੀ ਯੁੱਧ ਵਿੱਚ ਬਾਬਾ ਜੀ ਦਾ ਸੀਸ ਕੱਟਿਆ ਗਿਆ। ਉਹ ਡਿੱਗਣ ਹੀ ਲੱਗੇ ਸਨ ਕਿ ਪਾਸੋਂ ਇੱਕ ਸਿੰਘ ਨੇ ਪਿਆਰ ਨਾਲ ਕਿਹਾ, ਬਾਬਾ ਜੀ, ਤੁਸਾਂ ਅਰਦਾਸਾਂ ਤਾਂ ਸੋਧਿਆ ਸੀ ਕਿ ਸ੍ਰੀ ਦਰਬਾਰ ਸਾਹਿਬ ਜਾ ਕੇ ਸ਼ਹੀਦ ਹੋਈਏ, ਪਰ ਆਪ ਤਾਂ ਉਰੇ ਹੀ ਫਤਿਹ ਗਜਾ ਚੱਲੇ ਹੋ। ਬਾਬਾ ਜੀ ਨੇ ਸੀਸ ਨੂੰ ਖੱਬੇ ਹੱਥ ਤੇ ਟਿਕਾ ਕੇ ਅਤੇ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਹੋਏ ਤੇ ਵੈਰੀਆਂ ਦੇ ਆਹੂ ਲਾਉਂਦਿਆਂ ਆਪਣਾ ਸੀਸ ਸ੍ਰੀ ਹਰਿਮੰਦਰ ਸਾਹਿਬ ਪਰਿਕਰਮਾ ਵਿੱਚ ਪਹੁੰਚ ਕੇ ਭੇਟ ਕੀਤਾ। ਇਹ ਘਟਨਾ ਸੰਨ ਸਤਰਾਂ ਸੌ ਸਤਵੰਜਾ ਦੀ ਹੈ।
ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਗੁਰਦੁਆਰਾ ਅਮਰ ਸ਼ਹੀਦ baba deep singh ji ਦੇ ਜਨਮ ਅਸਥਾਨ ਪਹੂਵਿੰਡ ਵਿਖੇ ਅੱਜ ਦੂਜੇ ਦਿਨ ਵੀ ਮੇਲੇ ਵਿੱਚ ਸੰਗਤਾਂ ਦਾ ਵੱਡੇ ਪੱਧਰ ਤੇ ਹੜ੍ਹ ਦਿਖਾਈ ਦਿੰਦਾ ਹੈ ਅਤੇ ਇਸ ਦੌਰਾਨ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚ ਕੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ ਅਤੇ ਇਸ ਦੇ ਚਲਦਿਆਂ ਹੀ ਗੁਰਦੁਆਰਾ ਅਮਰ ਸ਼ਹੀਦ ਧੰਨ ਧੰਨ baba deep singh ji ਦੇ ਜਨਮ ਸਥਾਨ ਤੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਭਾਈ ਤਰਸੇਮ ਸਿੰਘ ਆਪਣੇ ਸਾਥੀਆਂ ਸਮੇਤ ਨਤਮਸਤਕ ਹੋਏ। ਇਸ ਮੌਕੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਵਧਾਈ ਦਿੱਤੀ ਅਤੇ ਸੰਗਤਾਂ ਨੂੰ ਅਪੀਲ ਕੀਤੀ ਕਿ ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਅਤੇ ਬੁਰਾਈ ਤੋਂ ਦੂਰ ਰਹਿਣ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਤਿਹਾਸਿਕ ਗੁਰਦੁਆਰਾ ਅਮਰ ਸ਼ਹੀਦ baba deep singh ji ਦੇ ਜਨਮ ਸਥਾਨ ਪਹੂਵਿੰਡ ਦੀਆਂ, ਜਿੱਥੇ ਕਿ ਹਰ ਸਾਲ baba deep singh ji ਦੇ ਜਨਮ ਦਿਨ ਦੇ ਮੌਕੇ ਤੇ ਮੇਲੇ ਦਾ ਆਗਾਜ਼ ਕੀਤਾ ਜਾਂਦਾ ਹੈ ਅਤੇ ਮੇਲੇ ਦੇ ਵਿੱਚ ਵੱਡੇ ਪੱਧਰ ਤੇ ਸੰਗਤਾਂ ਪਹੁੰਚਦੀਆਂ ਹਨ ਅਤੇ ਨਤਮਸਤਕ ਹੁੰਦੀਆਂ ਨੇ। ਉੱਥੇ ਹੀ ਇਲਾਹੀ ਬਾਣੀ ਦਾ ਕੀਰਤਨ ਕੀਤਾ ਜਾ ਰਿਹਾ ਹੈ, ਜਿਸ ਦਾ ਸੰਗਤਾਂ ਵੱਲੋਂ ਆਨੰਦ ਮਾਣਿਆ ਜਾ ਰਿਹਾ ਹੈ।
ਕਹਿੰਦੇ ਨੇ ਕਿ ਜੋ ਵੀ ਗੁਰਦੁਆਰਾ ਅਮਰ ਸ਼ਹੀਦ ਧੰਨ ਧੰਨ baba deep singh ji ਦੇ ਜਨਮ ਸਥਾਨ ਤੇ ਪਹੁੰਚਦਾ ਹੈ ਅਤੇ ਇੱਥੇ ਨਤਮਸਤਕ ਹੁੰਦਾ ਹੈ, ਉਸ ਦੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਨੇ। ਅਸੀਂ ਤੁਹਾਨੂੰ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰ ਸਕਦੇ ਹੋ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਸ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਗੱਤਕਾ ਪਾਰਟੀ ਵੱਲੋਂ ਹੁਨਰ ਦਿਖਾਏ ਜਾ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਨੂੰ ਪਤਾ ਹੈ, ਤਿੰਨ ਸੌ ਤਰਤਾਲੀਵਾਂ ਜਨਮ ਦਿਹਾੜਾ ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਜਨਮ ਸਥਾਨ ਪਿੰਡ ਪਹੂਵਿੰਡ ਸਾਹਿਬ ਜੀ ਵਿਖੇ ਆਪ ਸਰਬੱਤ ਸੰਗਤਾਂ ਦੇ ਸਹਿਯੋਗ ਦਾ ਸਦਕਾ ਬੜੇ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਭਾਈ, ਸਰਬੱਤ ਸੰਗਤ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਆਪ ਜੀਆਂ ਨੇ ਹਾਜ਼ਰੀਆਂ ਭਰਨੀਆਂ ਨੇ, ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਲੈ ਕਰਕੇ ਬਾਬਾ ਜੀਆਂ ਦੇ ਜਨਮ ਸਥਾਨਾਂ ਤੇ ਪਹੁੰਚੋ ਅਤੇ ਜੋ ਆਪਾਂ ਬੱਚਿਆਂ ਨੂੰ ਇਤਿਹਾਸ ਦੱਸਣਾ ਕੀਤਾ ਹੈ ਬਾਬਾ ਜੀਆਂ ਦਾ, ਉਹਨਾਂ ਨੂੰ ਆਪਾਂ ਲਾਈਵ ਦਿਖਾ ਕਰਕੇ ਉਹਨਾਂ ਦਾ ਜਨਮ ਸਥਾਨ ਅਤੇ ਉਹਨਾਂ ਨੂੰ ਲਾਈਵ ਸਮਝਾ ਸਕੀਏ। ਢਾਡੀ ਵਿਚਾਰਾਂ, ਕਥਾ ਵਿਚਾਰਾਂ, ਉੱਚ ਕੋਟੀ ਦੇ ਵਿਦਵਾਨ ਆਪ ਜੀਆਂ ਦਾ ਆਪ ਜੀਆਂ ਨੂੰ ਕਥਾ ਸਰਵਣ ਕਰਵਾਉਣਗੇ, ਤਿਨਾਂ ਦੇ ਪਾਸੋਂ ਹਰਜਾ ਸਰਵਣ ਕਰਨਾ ਕਰੀਏ। ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਲੈ ਕਰਕੇ ਪਾਵਨ ਜਨਮ ਸਥਾਨਾਂ ਤੇ ਪਹੁੰਚੀਏ ਅਤੇ ਜੋੜ ਮੇਲਿਆਂ ਦੀ ਸ਼ੋਭਾ ਵਧਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਤੁਸੀਂ ਪਹੁੰਚੇ ਆ ਪਹੂਵਿੰਡ ਸਾਹਿਬ ਆਏ ਜੇ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੇ ਕੀ ਅਗਲੀ ਆਪਣੀ ਪਾਰਟੀ ਦੇ?
ਇਹਦੇ ਲਈ ਵੇਖ ਕੇ
ਅਸੀਂ ਅੱਜ ਸਾਡੇ ਕੌਮ ਦੇ ਅਨੋਖੇ ਅਮਰ ਸ਼ਹੀਦ baba deep singh ji ਨੂੰ ਕੋਟਨ ਕੋਟ ਪ੍ਰਣਾਮ ਕਰਨ ਵਾਸਤੇ ਉਹਨਾਂ ਦੀ ਪਾਕ ਪਵਿੱਤਰ ਧਰਤੀ ਤੇ ਆਏ ਹਾਂ।
ਕੈਮਰੇ 'ਚ ਦੇਖ ਕੇ ਬੋਲੋ।
ਤੇ ਅਸੀਂ ਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਬਖਸ਼ਿਸ਼ ਕੀਤਾ ਹੈ ਕਿ ਉਹਦੇ ਉਹਨਾਂ ਦੇ ਦਰਸ਼ਨ ਕਰ ਸਕੀਏ ਪਾਕ ਪਵਿੱਤਰ ਧਰਤੀ ਦੇ।
ਪਰਾਂ ਉੱਪਰ ਕਰ।
ਤੇ ਸੰਗਤਾਂ ਨੂੰ ਸਾਡੀ ਇਹੋ ਹੀ ਅਪੀਲ ਹੈ ਕਿ ਆਪਾਂ ਜੋ ਸਾਡੇ ਇਸ ਅਨੋਖੇ ਸ਼ਹੀਦ ਮਹਾਨ ਯੋਧੇ ਜਰਨੈਲ ਨੇ ਜੋ ਕਾਰਨਾਮੇ ਕਰਕੇ ਸਾਡੀ ਕੌਮ ਦੇ ਉੱਪਰ ਇਹ ਇੰਨੀ ਵੱਡੀ ਉਮਰ 'ਚ ਜਾ ਕੇ ਵੀ ਉਹਨਾਂ ਨੇ ਬਹੁਤ ਵੱਡੀ ਜਿਹੜੀ ਇਹ ਜੋ ਸਾਡੇ ਗੁਰਬਾਣੀ ਦਾ ਮਹਾਂਵਾਕ ਹੈ, ਸਿਰ ਧਰ ਤਲੀ ਗਲੀ ਮੇਰੀ ਆਓ, ਉਹ 'ਤੇ ਉਹਨਾਂ ਨੇ ਇੱਕ ਖਰੇ ਉਤਰ ਕੇ ਗੁਰੂ ਮਹਾਰਾਜ ਦੇ ਜੋ ਸੁਪਨਾ ਸੀ ਉਹਨੂੰ ਸ਼ਿਕਾਰ ਕਰਕੇ ਸਾਡੇ ਇਸ ਪੂਰੇ ਸੰਸਾਰ 'ਚ ਇੱਕ ਨਿਸ਼ਾਨੀ ਸ਼ਹਾਦਤ ਆ।
ਕਰ ਲਓ ਸਵਾਲ।
ਉਹ ਤੋਂ ਆਪਾਂ ਸਾਰੇ ਜਣੇ ਸੇਧ ਲੈ ਕੇ ਆਪਣਾ ਜੀਵਨ ਜੀਵੀਏ। ਉਹਨਾਂ ਨੂੰ ਨਤਮਸਤਕ ਹੋਣ ਆਏ ਆ ਤੇ ਉਹਨਾਂ ਨੇ ਜੋ ਸਿੱਖਿਆਵਾਂ, ਗੁਰੂ ਵਾਲੇ ਬਣੀਏ, ਗੁਰੂ ਦੀ ਬਾਣੀ ਨਾਲ ਜੁੜੀਏ, ਸਿੰਘ ਸਜੀਏ, ਨਸ਼ਿਆਂ ਦਾ ਤਿਆਗ ਕਰੀਏ। ਇਹ ਇਹੀ ਸਭ ਤੋਂ ਸਾਡੀ ਅੱਜ ਦੀ ਵੱਡੀ ਲੋੜ ਹੈ ਜੀ।
ਸੰਗਤ ਦੂਰ ਦਰਾਡੇ ਤੋਂ ਜਿਹੜੇ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਪਹੁੰਚ ਰਹੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਬੜੀ ਖੁਸ਼ੀ ਹੈ ਜੀ ਸਾਰਿਆਂ ਨੂੰ ਜੀ ਆਇਆਂ ਨੂੰ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਹਰ ਸਾਲ ਇਹ ਜਨਮ ਦਿਹਾੜਾ ਬਾਬਾ ਜੀ ਦਾ ਬੜੇ ਸ਼ਾਨ ਦੇ ਨਾਲ ਮਨਾਉਂਦੇ ਹਾਂ ਤੇ ਸਾਡਾ ਅਹ, ਉਪਰਾਲਾ ਇਹ ਹੁੰਦਾ ਵੀ ਅਸੀਂ ਕੁਛ ਨਾ ਕੁਛ ਨਵਾਂ ਪੇਸ਼ ਕਰੀਏ। ਤੇ ਵੈਸੇ ਤਾਂ ਸਗਰ ਨਗਰ ਕੀਰਤਨ ਸਾਡਾ ਜਿਵੇਂ ਪਿਛਲੇ ਸਾਲ ਹੋਇਆ ਸੀਗਾ, ਜਿਵੇਂ ਪਹਿਲਾਂ ਹੁੰਦਾ ਉਸ ਤਰ੍ਹਾਂ ਕੀਤਾ ਸੀ। ਬਾਕੀ ਰਾਤ ਕੱਲ੍ਹ ਰਾਤ ਨੂੰ ਕਵੀ ਦਰਬਾਰ ਸੀਗਾ, ਉਹਦੇ 'ਚ ਵੀ ਜਿਹੜੇ ਟੌਪ ਕਵੀ ਨੇ ਪੰਜਾਬ ਦੇ ਉਹਨਾਂ ਨੇ ਭਾਗ ਲਿਆ, ਕਾਫੀ ਰੌਣਕ ਲੱਗੀ ਸੀ। ਤੇ ਹੁਣ ਸਵੇਰੇ ਸਮਾਗਮ ਸੀਗਾ, ਬੜਾ ਤਕੜਾ ਸਮਾਗਮ ਸੀ, ਲੋਕੀ ਲੱਖਾਂ 'ਚ ਆਏ ਨੇ। ਤੇ ਅ, ਅੱਜ ਸ਼ਾਮ ਨੂੰ ਅ, ਢਾਡੀ ਦਰਬਾਰ ਹੈਗਾ। ਕੱਲ੍ਹ ਸਵੇਰੇ ਫਿਰ ਵੱਡਾ ਸਮਾਗਮ ਹੈ ਕਿਉਂਕਿ ਬਾਬਾ ਜੀ ਦਾ ਜਨਮ ਦਿਹਾੜਾ ਕੱਲ੍ਹ ਹੈ ਅਸਲੀ। ਅੱਜ ਸੰਗਤ ਕਾਫੀ, ਕਿਉਂਕਿ ਅੱਜ ਛੁੱਟੀ ਵੀ ਹੈਗੀ ਹੈ, ਪਰ ਕੱਲ੍ਹ ਵੀ ਤਕਰੀਬਨ ਇੰਨੀ ਸੰਗਤ ਆਏਗੀ ਫਿਰ ਦੁਬਾਰਾ, ਸਾਨੂੰ ਪੂਰੀ ਉਮੀਦ ਹੈਗੀ ਹੈ।
ਕੱਲ੍ਹ ਸ਼ਾਮ ਨੂੰ ਫਿਰ ਅਸੀਂ ਕੀਰਤਨ ਦਰਬਾਰ ਪਹਿਲੀ ਵਾਰੀ ਰੱਖਿਆ, ਕਿਉਂਕਿ ਸੰਗਤ ਦੀ ਆਵਾਜ਼ ਸੀਗੀ ਕਿ ਤੁਸੀਂ ਕੀਰਤਨ ਦਰਬਾਰ ਵੀ ਰੱਖਿਆ ਕਰੋ, ਕਿਉਂਕਿ ਜਿਵੇਂ ਕਵੀ ਦਰਬਾਰ ਸ਼ੁਰੂ ਕੀਤਾ ਸੀ ਗੁਰੂ ਗੋਬਿੰਦ ਸਿੰਘ ਨੇ, ਢਾਡੀ ਦਰਬਾਰ ਗੁਰੂ ਹਰਗੋਬਿੰਦ ਨੇ, ਤੇ ਕੀਰਤਨ ਦਰਬਾਰ ਤਾਂ ਖੈਰ ਬਾਬਾ ਗੁਰੂ ਨਾਨਕ ਸਾਹਿਬ ਉਦੋਂ ਦਾ ਹੀ ਸ਼ੁਰੂ ਹੋਇਆ ਆਪਣਾ। ਤੇ ਸਾਡੀ ਕੋਸ਼ਿਸ਼ ਇਹ ਰਹਿੰਦੀ ਵੀ ਅਸੀਂ ਪੂਰੀ ਮਰਿਆਦਾ ਦੇ ਹਿਸਾਬ ਨਾਲ ਮਨਾਈਏ ਦਿਨ, ਤੇ ਸਾਰਾ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ। ਤੇ ਲੰਗਰ ਵੀ ਤਕਰੀਬਨ ਅੱਜ ਚਾਲੀ ਲੰਗਰ ਲੱਗੇ ਨੇ, ਮੇਨ ਲੰਗਰ ਤੋਂ ਛੱਡ ਕੇ ਉਸ ਤੋਂ ਇਲਾਵਾ ਹੋਰ ਚਾਲੀ ਲੰਗਰ ਚਾਲੀ ਲੰਗਰ ਲੱਗੇ ਨੇ। ਤੇ ਤੁਸੀਂ ਦੇਖ ਸਕਦੇ ਹੋ ਬੜੀ ਰੌਣਕ ਹੈ, ਬੜੀ ਖੁਸ਼ੀ ਹੈ, ਸਾਰਿਆਂ ਨੂੰ ਬਹੁਤ ਬਹੁਤ ਲੱਖ ਵਧਾਈ ਹੋਏ।
ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਦੇ?
ਬਹੁਤ ਅੱਛਾ ਪ੍ਰਬੰਧ ਹੈ ਜੀ, ਪ੍ਰਸ਼ਾਸਨ ਦੇ ਸਾਨੂੰ ਪੂਰਾ ਸਹਿਯੋਗ ਮਿਲਦਾ ਉਹਨਾਂ ਤੋਂ। ਮੈਜਿਸਟ੍ਰੇਟ ਸਾਹਿਬ ਦਾ ਵੀ ਸਾਨੂੰ ਆ ਗਿਆ ਸੀਗਾ, ਉਹਨਾਂ ਦੀ ਜਾਣਕਾਰੀ ਆ ਗਈ ਸੀ ਕਿ ਉਹ ਵੀ ਇਹਦੇ ਵਿੱਚ ਦੇਖਭਾਲ ਕਰਨਗੇ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਸਹਿਯੋਗ ਹੈਗਾ, ਤੇ ਕੋਈ ਕਿਸੇ ਚੀਜ਼ ਦਾ ਘਾਟ ਨਹੀਂ ਹੈ ਸਾਨੂੰ।
ਕੀ ਅਪੀਲ ਕਰਨਾ ਚਾਹੋਗੇ ਸੰਗਤ ਜਿਹੜੀ ਪਹੁੰਚਦੀ ਹੈ ਗੁਰਦੁਆਰਾ?
ਇੱਕੋ ਹੀ ਅਪੀਲ ਹੈ ਜੀ ਵੀ ਅਸੀਂ ਵੇਖੋ ਨਾ, ਹੁਣ ਪੜ੍ਹਾਈ ਦਾ ਯੁੱਗ ਚੱਲ ਰਿਹਾ ਹੈ। ਪੜ੍ਹਾਈ ਦੇ ਯੁੱਗ ਦੇ ਵਿੱਚ ਜਿੰਨੀ ਆਪਾਂ ਪੜ੍ਹਾਈ ਕਰਾਂਗੇ ਉਨੀ ਥੋੜ੍ਹੀ ਹੈ। ਤੇ ਲੇਕਿਨ ਸਾਨੂੰ ਅਫਸੋਸ ਇਹ ਹੁੰਦਾ ਵੀ ਜਿਵੇਂ ਹੁਣ ਸਮਾਗਮ ਵੀ ਚਲੋ ਅੰਦਰ ਹਾਲ ਭਰਿਆ ਸੀ, ਲੇਕਿਨ ਉਸ ਤੋਂ ਚੌਗੁਣਾ ਸੰਗਤ ਬਾਹਰ ਸੀ, ਲੰਗਰਾਂ 'ਚ ਲਾਈਨਾਂ ਲੱਗੀਆਂ ਨੇ, ਚਾਲੀ ਚਾਲੀ ਤਰ੍ਹਾਂ ਦੇ ਲੰਗਰ ਨੇ। ਤੇ ਜੇ ਆਪਾਂ ਇਹੀ ਪੈਸਾ ਬਚਾ ਕੇ ਕਿਧਰੇ ਪੜ੍ਹਾਈ ਵੱਲ ਲਾ ਲਈਏ, ਕੋਈ ਹੋਰ ਚੀਜ਼ ਵੱਲ ਲਾ ਲਈਏ, ਤੇ ਉਹਦਾ ਜ਼ਿਆਦਾ ਫਾਇਦਾ ਹੈ। ਕਿਉਂਕਿ ਵੇਖੋ ਵੇਸਟੇਜ ਵੀ ਵੇਖੋ, ਜਿਹੜੀ ਜਿਹੜਾ ਲੰਗਰ ਹੈ ਉਹਦੀ ਵੇਸਟੇਜ ਨਹੀਂ ਹੋਣੀ ਚਾਹੀਦੀ। ਹੁਣ ਤੁਸੀਂ ਦੇਖੋਗੇ ਖੱਬੇ ਸੱਜੇ ਬਹੁਤ ਕੁਛ ਪਿਆ, ਕਿਧਰੇ ਡਬਲ ਰੋਟੀ ਪਈ ਹੈ, ਕਿਧਰੇ ਕੁਛ ਪਿਆ ਹੈ, ਕਿਧਰੇ ਦਾਲ ਕਿਸੇ ਨੇ ਡੋਲੀ ਹੈ। ਇਹ ਵੀ ਇਹ ਬੇਅਦਬੀ ਹੈ। ਆਪਾਂ ਇਸ ਪਾਸੇ ਨਾ ਜਾਈਏ, ਅਸੀਂ ਸਿਆਣਪ ਵੱਲ ਜਾਈਏ। ਗੁਰੂ ਸਾਹਿਬ ਨੇ ਵੀ ਆਖਿਆ ਵੀ ਅਕਲ ਦੇ ਨਾਲ ਸੇਵਾ ਕਰਨੀ ਚਾਹੀਦੀ ਹੈ, ਤੇ ਆਪਾਂ ਇਸ ਪਾਸੇ ਵੀ ਸੋਚੀਏ, ਇਹ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਨਤਮਸਤਕ ਹੋਏ ਜੋ, ਕੀ ਕਹਿਣਾ ਚਾਹੋਗੇ?
ਅੱਜ ਸ਼ਹੀਦਾਂ ਦੇ ਸਰਤਾਜ baba deep singh ji ਦੇ ਜਨਮ ਸਥਾਨ ਤੇ ਜਿਸ ਤਰ੍ਹਾਂ ਸਾਲਾਨਾ ਹਰ ਸਾਲ ਦੀ ਤਰ੍ਹਾਂ ਜੋੜ ਮੇਲਾ ਮਨਾਇਆ ਜਾਂਦਾ, ਸੰਗਤਾਂ ਬੜੀਆਂ ਧੂਮ ਧਾਮ ਨਾਲ ਇੱਥੇ ਆਉਂਦੀਆਂ ਔਰ ਜੋ ਵੀ ਜਿਸ ਤਰ੍ਹਾਂ ਮੂੰਹੋਂ ਮੰਗੀਆਂ, ਜੋ ਵੀ ਇੱਥੇ ਆਣ ਕੇ ਕੋਈ ਆਪਣੀ ਮਨੋ ਕਾਮਨਾਵਾਂ ਜਿਹੜੇ ਕੋਈ ਵੀ ਜਿਸ ਤਰ੍ਹਾਂ ਭਾਵੇਂ ਪੁੱਤਰਾਂ ਦੀ, ਵਿਦੇਸ਼ਾਂ ਦੀ, ਪੰਜਾਬ ਦੀ ਖੁਸ਼ਹਾਲੀ, ਹਲਕੇ ਦੀ ਖੁਸ਼ਹਾਲੀ ਲਈ ਮੰਗਦਾ, ਸੋ ਸਾਰੀਆਂ ਪੂਰੀਆਂ ਹੁੰਦੀਆਂ। ਕਿਉਂਕਿ ਬੜੀ ਵੱਡੀ ਕਿਰਪਾ ਹੈ ਇਹ ਪਹੂਵਿੰਡ ਪਿੰਡ ਤੇ, ਕਿਉਂਕਿ ਇਤਿਹਾਸਕ ਪਿੰਡ ਆ ਪਹੂਵਿੰਡ, ਕਿਉਂਕਿ ਜਿਹੜੇ ਯੋਧਿਆਂ ਦੀ ਧਰਤੀ ਹੋਵੇ, ਜਿੱਥੋਂ ਯੋਧੇ ਐਡੇ ਐਡੇ ਯੋਧੇ baba deep singh ji ਵਰਗੇ ਜਿਨ੍ਹਾਂ ਨੇ ਜਨਮ ਲਿਆ ਹੋਵੇ ਤੇ ਨਤਮਸਤਕ ਹੋਏ। ਅੱਜ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਵੱਲੋਂ ਅੱਜ ਇੱਥੇ ਅਸੀਂ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਹਾਂ ਔਰ ਸੰਗਤਾਂ ਦਾ ਇਕੱਠ ਦੇਖ ਕੇ ਔਰ ਹੋਰ ਵੀ ਸਾਡੇ ਜਿਹੜੇ ਆਪਣੇ ਇੱਥੋਂ ਦੀ ਪ- ਕਮੇਟੀ ਆ, ਉਹਨਾਂ ਦਾ ਬੜਾ ਇੱਥੋਂ ਜਿਸ ਤਰ੍ਹਾਂ ਜੋੜ ਮੇਲੇ ਮਨਾਏ ਜਾਂਦੇ ਆ, ਜਿੰਨਾ ਚਿਰ ਕਮੇਟੀਆਂ ਦਾ ਪੂਰਾ ਸਹਿਯੋਗ ਨਾ ਹੋਵੇ, ਉਹਨਾਂ ਵਿੱਚ ਨਹੀਂ ਮਨਾਏ ਜਾਂਦੇ, ਕਿਉਂਕਿ ਬੜੇ ਸਤਿਕਾਰਯੋਗ ਹੈ ਇਸ ਦੀ ਜਿਹੜੀ ਕਮੇਟੀ ਆ, ਬੜੇ ਇਕੱਠ ਨਾਲ, ਬੜੇ ਭਾਵਨਾ, ਬੜੀ ਭਾਵਨਾਵਾਂ ਨਾਲ ਸਾਰੇ ਇੱਥੇ ਜੋੜ ਮੇਲਾ ਮਨਾਉਂਦੇ ਆ। ਅਸੀਂ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜੋੜ ਮੇਲੇ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਕਿ ਇਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਦੀ ਜੋੜ ਮੇਲੇ ਮਨਾਉਂਦੇ ਰਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ, ਨੌਕਰੀਆਂ ਸਾਰੀਆਂ ਤੁਹਾਨੂੰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।